ਬਿਲਕੁਲ ਜੀ, ਬੜੀ ਖੁਸ਼ੀ ਦੀ ਗੱਲ ਹੈ ਵੀ ਮੈਂ ਤੁਹਾਨੂੰ ਅੱਗੇ ਵੀ ਪਹਿਲਾਂ ਵੀ ਦੱਸਦਾ ਵੀ ਆਮ ਆਦਮੀ ਪਾਰਟੀ ਅ, ਸਿਰਫ ਤੇ ਸਿਰਫ ਕੰਮ ਦੇ ਬਿਹਾਫ ਤੇ ਲੋਕਾਂ ਦੀ ਕਚਹਿਰੀ ਵਿੱਚ ਜਾਂਦੀ ਹੈ। ਅੱਜ ਇਸ ਵੇਲੇ ਬਹੁਤ ਵੱਡਾ ਬਲ ਮਿਲਿਆ ਕਲੇਰ ਕਲਾਂ ਦੇ ਵਿੱਚੋਂ, ਜਿਹੜੇ ਸਾਡੇ ਅਕਾਲੀ ਦਲ ਦੇ ਅ, ਮੈਂ ਕਹਿ ਸਕਦਾ ਵੀ ਬਲਾਕ ਸੰਮਤੀ ਦੇ ਵਿੱਚ ਜਿਨ੍ਹਾਂ ਨੇ ਆਪਣੀ ਨਾਮਜ਼ਦਗੀ ਕੀਤੀ ਸੀ, ਸਾਡੇ ਪਰਿਵਾਰ ਦੇ ਜੀ ਨੇ, ਔਰ ਅੱਜ ਉਹਨਾਂ ਨੇ ਅ, ਉਹਨੂੰ ਅਲਵਿਦਾ ਕਹਿ ਕੇ ਆਮ ਆਦਮੀ ਪਾਰਟੀ ਜਿਹੜੀ ਅ, ਨਾਲ ਸਾਡੇ ਤੁਹਾਡੇ ਸਾਹਮਣੇ ਖੜੇ ਨੇ। ਸੋ ਮੈਨੂੰ ਖੁਸ਼ੀ ਹੈ ਕਿਉਂਕਿ ਜਿਹੜੀ ਪਾਰਟੀ ਕੰਮ ਕਰਦੀ ਹੋਵੇ, ਜਿਹੜਾ ਲੀਡਰ ਕੰਮ ਕਰਦਾ ਹੋਵੇ, ਜਦੋਂ ਉਹਨੂੰ ਹੌਸਲਾ ਪਰਿਵਾਰ ਦੇ ਜੀ ਆ ਕੇ ਦਿੰਦੇ ਨੇ ਔਰ ਨਾਲ ਤੁਰਨ ਦਾ ਪ੍ਰਣ ਕਰਦੇ ਨੇ, ਫਿਰ ਹੌਸਲਾ ਆਪਣੇ ਆਪ ਹੀ ਵੱਧਦਾ ਜਾਂਦਾ। ਸੋ ਮੈਂ ਦਿਲ ਦੀ ਗਹਿਰਾਈ ਤੋਂ, ਤੁਸੀਂ ਦੇਖ ਰਹੇ ਹੋ ਦਿਨੋਂ ਦਿਨ, ਦਿਨ ਪ੍ਰਤੀ ਦਿਨ ਜਿਹੜੇ ਨੇ ਜੁਆਇਨਿੰਗਾਂ ਹੋ ਰਹੀਆਂ ਨੇ। ਆਉਣ ਵਾਲੇ ਸਮੇਂ ਨੂੰ ਹੋਰ ਵੀ ਪਰਿਵਾਰ ਜਿਹੜੇ ਨੇ ਵੱਧ ਚੜ੍ਹ ਕੇ ਜਿਹੜੇ ਆਮ ਆਦਮੀ ਪਾਰਟੀ ਦੇ ਨਾਲ ਚੜ੍ਹਦੀ ਕਲਾ ਦੇ ਵਿੱਚ ਆਪ ਜੀ ਨੂੰ ਨਜ਼ਰ ਆਉਣਗੇ। ਸੋ ਮੈਂ ਅ, ਬਾਕੀਆਂ ਨੂੰ ਵੀ ਬੇਨਤੀ ਕਰਦਾ, ਤਗੜੇ ਹੋ ਕੇ ਆਮ ਆਦਮੀ ਪਾਰਟੀ ਜਿਹੜੀ ਹੈ ਕੰਮ ਦੀ ਕੰਮ ਤੇ ਰਾਜਨੀਤੀ ਕਰਦੀ ਹੈ, ਪਰ ਵਿਰੋਧੀ ਪਾਰਟੀਆਂ ਸਿਰਫ ਭੰਡੀ ਪ੍ਰਚਾਰਾਂ ਤੇ ਰਾਜਨੀਤੀਆਂ ਕਰਦੇ ਨੇ। ਸੋ ਮੇਰੀ ਬੇਨਤੀ ਹੈ, ਕੰਮ ਵਾਲੇ ਬੰਦਿਆਂ ਨੂੰ ਅੱਗੇ ਕਰੋ ਤਾਂ ਜੋ ਕਿ ਆਉਣ ਵਾਲਾ ਸਮਾਂ ਹੋਰ ਤਰੱਕੀ ਦੇ ਵਿੱਚ ਜਾਵੇ।
ਸੰਤੋਖ ਸਿੰਘ। ਬਾਜੀ, ਆਮ ਪਾਰਟੀ ਦੇ ਕੰਮ ਵੇਖ ਕੇ, ਕਲਸੀ ਸਾਹਿਬ ਦੀ ਚੜ੍ਹਦੀ ਕਲਾ, ਜਿਹੜਾ ਇਹਨਾਂ ਦਾ ਮਿਲਣ ਵਰਤਣ ਵਾ, ਮਿਲਣ ਦਾ ਤਰੀਕਾ ਵਾ, ਬੋਲਣ ਦਾ ਤਰੀਕਾ, ਸਾਡੇ ਨਾਲ ਪਿਆਰ ਕਰਨ ਦਾ ਤਰੀਕਾ, ਉਹ ਜਿਹੜੀ ਇਹਨਾਂ ਦੀ ਹੈਗੀ ਆ ਖਿੱਚ, ਉਹਦੇ ਕਰਕੇ ਖਿੱਚੇ ਗਏ। ਇਹ ਤੇ ਹੁਣ ਜਦੋਂ ਦੇ ਜਵਾਨ ਹੈ, ਜਦੋਂ ਉਦੋਂ ਦੇ ਚੱਲੇ ਆ। ਪਹਿਲਾਂ ਮੈਂ ਸੰਮਤੀ ਮੈਂਬਰ ਆ ਅਕਾਲੀ ਦਲ ਦਾ। ਠੀਕ ਹੈ। ਪਿਆਰ ਸੀ ਲੰਗਾਹ ਸਾਹਿਬ ਦੇ ਨਾਲ, ਉਹ ਅੱਜ ਡੇਰੇ ਹਲਕੇ 'ਚ ਚੱਲ ਗਏ ਆ ਤੇ ਨਹੀਂ ਮਨ ਲੱਗਾ ਉਧਰ।